ਬਈ ਇੱਕ ਜ਼ਿਮੀਂਦਾਰ ਦੇ ਤਿੰਨ ਮੁੰਡੇ ਹੁੰਦੇ ਆ। ਫਿਲਮ ਵਰਗਾ ਗੀਤ ਹੈ, ਮੈਂ ਤੁਹਾਨੂੰ ਪਹਿਲਾਂ ਸੁਣਾ ਰਿਹਾ ਵੀ ਬਾਅਦ ਚ ਆਪਾਂ ਰੌਲਾ ਗਦੌਲ ਜੀ ਚ ਹੋ ਜੂ ਕੰਮ। ਤਿੰਨ ਮੁੰਡੇ ਹੁੰਦੇ ਆ ਉਹਦੇ। ਵੱਡਾ ਮੁੰਡਾ ਜਦੋਂ ਪੜ੍ਹ ਕੇ ਹਟਦਾ, ਰਿਸ਼ਤੇ ਵਾਲੇ ਆਉਣੇ ਸ਼ੁਰੂ ਹੋ ਜਾਂਦੇ ਆ, ਕਿਉਂਕਿ 45-46 ਕਿੱਲਿਆਂ ਦਾ ਮਾਲਕ ਹੁੰਦਾ ਹੈ। ਤੇ ਉਹ ਜ਼ਿਮੀਂਦਾਰ ਦੇ ਤਿੰਨ ਮੁੰਡੇ ਹੁੰਦੇ ਆ, 45 ਕਿੱਲੇ ਵਾਹਣ ਦੇ ਹੁੰਦੇ ਆ। ਜਦੋਂ ਪੜ੍ਹ ਕੇ ਹਟਦਾ, ਰਿਸ਼ਤੇ ਵਾਲੇ ਆਉਣੇ ਸ਼ੁਰੂ ਹੋ ਜਾਂਦੇ ਆ, ਪਰ ਕਈਆਂ ਦੀ ਐਂ ਜੇ ਕਹਿਣ ਦੀ ਆਦਤ ਹੁੰਦੀ ਹੈ, ਮੈਂ ਨਹੀਂ ਕਰਾਉਂਦਾ ਹਲੇ। ਉਹ ਬਈ ਆਇਆ ਕਰਨ, ਵੇਖਿਆ ਕਰਨ, ਮੁੜ ਜਾਇਆ ਕਰਨ। ਜਦੋਂ 32-33 ਸਾਲ ਦਾ, 35 ਸਾਲ ਦਾ, 32 ਸਾਲ ਦਾ ਹੋ ਗਿਆ, ਵੇਖ ਕੇ ਕਿਸੇ ਸਿਆਣੇ ਬਜ਼ੁਰਗ ਨੇ ਕਹਿਤਾ, ਕਰਾ ਲਾ, ਉਹ ਕਹਿੰਦਾ ਰਹਿੰਦਾ ਰਹਿੰਦਾ ਰਹਿ ਜਾਏਗਾ। ਫਿਰ ਜਦੋਂ ਉਹਦਾ ਇਰਾਦਾ ਹੋਇਆ ਵੀ ਹੁਣ ਕਰਾ ਲਈਏ, ਫਿਰ ਬਈ ਅਗਲੇ ਵੇਖ ਕੇ ਵੇਖਣ ਵਾਲੇ ਆਇਆ ਕਰਨ ਜਦੋਂ, ਐਨੇ ਛੋਟਾ ਆ ਜਾਇਆ ਕਰੇ ਚਾਹ ਲੈ ਕੇ। ਹੁਣ ਛੋਟਾ ਕੁਕੜੀ ਦੇ ਆਂਡੇ ਵਰਗਾ ਪਿਆ ਸੀ, ਲੂਣਾ ਲੂਣਾ। ਪੁੱਛ ਲਿਆ ਕਰੇ ਵੀ ਇਹ ਕੌਣ ਹੈ ਜੀ? ਇਹ ਜੀ ਇਹਦੇ ਨਾਲੋਂ ਛੋਟਾ ਹੈ। ਅੱਛਾ, ਇਹਨੂੰ ਲੈ ਲਓ ਯਾਰ, ਇਹਦੇ ਨਾਲ ਤਾਂ ਸਾਡੀ ਕੁੜੀ ਦਾ ਮੇਲ ਹੀ ਨਹੀਂ ਹੈ, ਕਹਿ ਕੇ ਮੁੜ ਜਾਇਆ ਕਰਨ। ਉਹਨਾਂ ਨੇ ਕਰਦੇ ਕਰਾਉਂਦਿਆਂ ਨੇ ਜਦੋਂ ਹਰੇਕ ਮੁੜਨ ਲੱਗ ਗਿਆ, ਉਹਨਾਂ ਨੇ ਛੋਟਾ ਵਿਆਹ ਲਿਆ। ਜਦੋਂ ਛੋਟਾ ਵਿਆਹ ਲਿਆ, ਫੇਰ ਵੇਖਣ ਵਾਲੇ ਆਇਆ ਕਰਨ। ਛੋਟੇ ਮੁੰਡੇ ਦੀ ਬਹੂ ਚੁੱਲ੍ਹੇ ਚੌਂਕੇ ਤੇ ਚਾਹ ਪਾਣੀ ਬਣਾਉਂਦੀ ਫਿਰਿਆ ਕਰੇ। ਵਿੱਚੋਂ ਕੋਈ ਵੇਖਣ ਵਾਲਾ ਚੋਂ ਬਜ਼ੁਰਗ ਪੁੱਛ ਲਿਆ ਕਰੇ, ਜੀ ਇਹ ਕੁੜੀ ਕੌਣ ਹੈ? ਇਹ ਜੀ ਇਹਦੇ ਨਾਲੋਂ ਛੋਟੇ ਲੜਕੇ ਦੀ ਬਹੂ ਆ। ਉਹ ਕੂਹਣੀ ਮਾਰ ਕੇ ਸਾਰਿਆਂ ਨੂੰ ਬਾਹਰ ਲੈ ਜਾਇਆ ਕਰੇ, ਵੇ ਕੀ ਬਾਜੇ ਹੋ, ਇਹ ਭਲਾ ਮਾਣਸ, ਇਹਨੂੰ ਛੱਡ ਕੇ ਕਰਿਆ ਕਿਸੇ ਨੇ ਪਹਿਲਾਂ। ਉਹ ਕਰਦੇ ਕਰਾਉਂਦੇ ਨੇ ਛੋਟੇ ਦੋਵੇਂ ਵਿਆਹ ਲਏ। ਜਦੋਂ ਛੋਟੇ ਵਿਆਹ ਲਏ, ਫੇਰ ਵੱਡੇ ਨੂੰ ਵੇਖਣ ਆਇਆ ਕਰਨ ਤਾਂ ਪਿੰਡ ਵਾਲੇ ਮਿੱਠੀ ਜਿਹੀ ਭਾਨੀ ਮਾਰ ਦਿਆ ਕਰਨ। ਪਤਾ ਕਿਵੇਂ ਮਾਰਦੇ ਆ ਪਿੰਡ ਵਾਲੇ? ਉਹ ਫਲਾਨੇ ਦਾ ਮੁੰਡਾ, ਉਹ ਯਾਰ ਬਾਈ ਕਹਿੰਦੇ ਆ ਕੁਛ ਯਾਰ, ਐਵੇਂ ਤੈਨੂੰ ਆਖ ਦਈਏ ਵੀ ਖਾਂਦਾ ਪੀਂਦਾ, ਪਰ ਵੇਖਿਆ ਨਹੀਂ ਆਪਾਂ ਵਿਚਾਰਾ, ਐਵੇਂ ਤੈਨੂੰ ਕਹਿ ਦਈਏ। ਕੁੜੀ ਵਾਲੇ ਦੇ ਕੰਨ ਕੱਚੇ ਹੁੰਦੇ ਆ, ਰਹਿੰਦਾ ਰਹਿੰਦਾ ਰਹਿ ਗਿਆ, ਬਣ ਗਿਆ ਛੜਾ ਜੇਠ। ਐਂ ਬਣਦੇ ਆ ਬਾਈ ਜੇਠ, ਹੋਰ ਕੇ ਘਰਾਣਾ ਨਹੀਂ ਲੱਗਦੇ। ਵੇਲੇ ਦਾ ਕੰਮ ਕਵੇਲੇ ਦੀਆਂ ਟੱਕਰਾਂ। ਫਿਰ ਵੱਡੀ ਭਰਜਾਈ ਸੇਵਾ ਬਹੁਤ ਕਰਿਆ ਕਰੇ, 3-4 ਕਿਲੋ ਦੁੱਧ ਕਾੜ੍ਹੀ ਜਾਇਆ ਕਰੇ, ਜਦੋਂ ਖੋਆ ਜੰਮਣ ਨੂੰ ਕਰਿਆ ਕਰੇ, ਸਿਰਹਾਣੇ ਰੱਖ ਦਿਆ ਕਰੇ। ਛੋਟੀ ਆਈ, 6 ਕੁ ਮਹੀਨੇ ਚੁੱਪ ਰਹੀ, ਉਹਨੇ ਆਖਿਆ ਤਾਂ ਜੇਠ ਦੀ ਸੇਵਾ ਹੀ ਬਹੁਤ ਕਰਦੀ ਹੈ, ਇਹ ਅੱਡ ਹੋਇਆ ਤਾਂ ਇੱਧਰ ਹੋਊ। ਉਹ ਜੱਗ 'ਚ ਪਾ ਕੇ ਰੱਖਦੀ ਸੀ, ਉਹ ਡੋਲੂ 'ਚ ਪਾ ਕੇ ਦੂਜੇ ਪਾਸੇ ਉਹਨੇ ਰੱਖਣ ਲੱਗ ਗਈ। ਰੱਜਿਆ ਸ਼ਰਾਬ ਦਾ 10 ਕੁ ਵਜੇ ਆਇਆ ਕਰੇ, ਜੋ ਡੋਲੂ ਵਾਲਾ ਪੀ ਲਿਆ ਕਰੇ। 2 ਕੁ ਵਜੇ ਸ਼ਰਾਬੀ ਨੂੰ ਜਾਗ ਆਉਂਦੀ ਹੈ, ਨਾਲੇ ਖੋਹ ਜਿਹੀ ਪੈਂਦੀ ਹੈ ਰਾਤ ਨੂੰ। ਫਿਰ ਗਾਂਹ ਦੂਜੇ ਪਾਸੇ ਜੱਗ ਵਾਲੇ ਨੂੰ ਦੇ ਦਿਆ ਕਰੇ ਧਰੇਸੜੀ। ਪੀ ਪੀ ਕੇ ਭੁੱਚਰ ਵਰਗਾ ਹੋ ਗਿਆ। ਜਦੋਂ ਨਜਾਇਜ਼ ਸੇਵਾ ਹੋਣ ਲੱਗ ਗਈ ਬਈ, ਲੋਕਾਂ ਨਾਲ ਲੜ ਕੇ ਆਉਣ ਲੱਗ ਗਿਆ, ਲਾਂਭੇ ਆਉਣ ਲੱਗ ਗਏ। ਇੱਕ ਦਿਨ ਦਰਾਣੀ ਜਠਾਣੀ ਆਪਸ ਵਿੱਚ ਲੜ ਪਈਆਂ, ਉਹ ਕਹਿੰਦੀ ਜੇਠ ਨੂੰ ਤੂੰ ਵਿਗਾੜਿਆ, ਉਹ ਕਹਿੰਦੀ ਤੂੰ ਵਿਗਾੜਿਆ। ਗੌਰ ਨਾਲ ਸੁਣੋ, ਜੇਠ ਕਿਹਦਾ ਵਿਗਾੜਿਆ।
ਹੋ ਕੰਮ ਨੂੰ ਤਾਂ ਇਹ ਹੱਥ ਨਹੀਂ ਲਾਉਂਦਾ, ਨਿੱਤੀ ਦਾਰੂ ਪੀ ਕੇ ਆਉਂਦਾ। ਕੰਮ ਨੂੰ ਤਾਂ ਇਹ ਹੱਥ ਨਹੀਂ ਲਾਉਂਦਾ, ਨਿੱਤੀ ਦਾਰੂ ਪੀ ਕੇ ਆਉਂਦਾ। ਚੋਪੜ ਚੋਪੜ ਦੇਵੇਂ ਰੋਟੀਆਂ, ਚੋਪੜ ਚੋਪੜ ਦੇਵੇਂ ਰੋਟੀਆਂ, ਤੈਨੂੰ ਵੀ ਨੀ ਸੂਹ। ਨੀ ਜਠਾਣੀਏ, ਜੇਠ ਨੂੰ ਵਿਗਾੜ ਦਿੱਤਾ ਤੂੰ। ਨੀ ਜਠਾਣੀਏ, ਜੇਠ ਨੂੰ ਵਿਗਾੜ ਦਿੱਤਾ ਤੂੰ।
ਭੱਲਾ ਨੀ ਤੂੰ ਇਹ ਤੋਂ ਕਰਦੀ, ਚੋਰੀਓਂ ਦੁੱਧ ਦਾ ਗੜਵਾ ਧਰਦੀ। ਭੱਲਾ ਨੀ ਤੂੰ ਇਹ ਤੋਂ ਕਰਦੀ, ਚੋਰੀਓਂ ਦੁੱਧ ਦਾ ਗੜਵਾ ਧਰਦੀ। ਰੋਟੀ ਟੁੱਕ ਤਾਂ ਦੇਣਾ ਹੀ ਪੈਂਦਾ, ਰੋਟੀ ਟੁੱਕ ਤਾਂ ਦੇਣਾ ਹੀ ਪੈਂਦਾ, ਜੱਗ ਦਾ ਮਾਰੇ ਮੂੰਹ। ਨੀ ਦਰਾਣੀਏ, ਜੇਠ ਨੂੰ ਵਿਗਾੜ ਦਿੱਤਾ ਤੂੰ। ਨੀ ਦਰਾਣੀਏ, ਜੇਠ ਨੂੰ ਵਿਗਾੜ ਦਿੱਤਾ ਤੂੰ।
ਨੀ ਮੇਰੇ ਸਿਰ ਤੇ ਐਸ਼ ਉਡਾਓ, ਦੋਵੇਂ ਜਣੀਆਂ ਦੱਬ ਕੇ ਖਾਓ। ਨੀ ਮੇਰੇ ਸਿਰ ਤੇ ਐਸ਼ ਉਡਾਓ, ਦੋਵੇਂ ਜਣੀਆਂ ਰਲ ਕੇ ਖਾਓ। ਅੱਧੀ ਅੱਧੀ ਵੰਡ ਦੂੰ ਪੈਲੀ, ਅੱਧੀ ਅੱਧੀ ਵੰਡ ਦੂੰ ਪੈਲੀ, ਕਿਉਂ ਕਰਦੀਆਂ ਟੈਂ ਟੈਂ? ਨੀ ਕਿਉਂ ਕਰਦੀਆਂ ਟੈਂ ਟੈਂ? ਨੀ ਮੇਰੀ ਓ ਭਾਬੀ ਓ, ਸਾਂਝਾ ਬਿੱਲਾ ਮੈਂ। ਨੀ ਮੇਰੀ ਓ ਭਾਬੀ ਓ, ਸਾਂਝਾ ਬਿੱਲਾ ਮੈਂ।
ਮੈਂ ਤਾਂ ਤੇਰੇ ਮਗਰੋਂ ਆਈ, ਜੇਠ ਵਿਗਾੜਿਆ ਤੇਰਾ। ਮੈਂ ਤਾਂ ਤੇਰੇ ਮਗਰੋਂ ਆਈ, ਜੇਠ ਵਿਗਾੜਿਆ ਤੇਰਾ। ਅੱਕ ਹਾਰ ਕੇ ਪੈ ਗਿਆ ਚੱਬਣਾ, ਕੀਤਾ ਸਬਰ ਬਥੇਰਾ। ਅੱਕ ਹਾਰ ਕੇ ਪੈ ਗਿਆ ਚੱਬਣਾ, ਕੀਤਾ ਸਬਰ ਬਥੇਰਾ। ਰੱਖਦੀ ਸੈਂ ਲਿਸ਼ਕਾ ਕੇ ਇਹਨੂੰ, ਰੱਖਦੀ ਸੈਂ ਲਿਸ਼ਕਾ ਕੇ ਇਹਨੂੰ, ਜਿਵੇਂ ਕਪਾਹ ਦੀ ਰੂੰ। ਨੀ ਜਠਾਣੀਏ, ਜੇਠ ਨੂੰ ਵਿਗਾੜ ਦਿੱਤਾ ਤੂੰ। ਨੀ ਜਠਾਣੀਏ, ਜੇਠ ਨੂੰ ਵਿਗਾੜ ਦਿੱਤਾ ਤੂੰ।
ਸੱਸ ਮੇਰੀ ਦਾ ਜਾਇਆ ਨੀ ਮੈਂ ਕਿਵੇਂ ਤੋੜ ਕੇ ਸੁੱਟਦੀ। ਜੇ ਚੌਰਾਂ ਨਾ ਠਰਕੀ ਹੁੰਦਾ ਤੂੰ ਫਿਰ ਫਿਰਦੀ ਪਿੱਟਦੀ। ਜੇ ਚੌਰਾਂ ਨਾ ਠਰਕੀ ਹੁੰਦਾ ਤੂੰ ਫਿਰ ਫਿਰਦੀ ਪਿੱਟਦੀ। ਜੇ ਮੇਰੇ ਇਹ ਪਿੱਛੇ ਲੱਗਦਾ, ਜੇ ਮੇਰੇ ਇਹ ਪਿੱਛੇ ਲੱਗਦਾ, ਤੈਨੂੰ ਨਹੀਂ ਦਿੰਦਾ ਜੂੰ, ਨੀ ਤੈਨੂੰ ਨਹੀਂ ਦਿੰਦਾ ਜੂੰ। ਨੀ ਦਰਾਣੀਏ, ਜੇਠ ਨੂੰ ਵਿਗਾੜ ਦਿੱਤਾ ਤੂੰ। ਨੀ ਦਰਾਣੀਏ, ਜੇਠ ਨੂੰ ਵਿਗਾੜ ਦਿੱਤਾ ਤੂੰ।
ਦੱਬ ਕੇ ਸੇਵਾ ਕਰ ਲੋ, ਮੌਕਾ ਫੇਰ, ਦੱਬ ਕੇ ਸੇਵਾ ਕਰ ਲੋ, ਮੌਕਾ ਫੇਰ ਨਹੀਂ ਹੱਥ ਆਉਣਾ। ਦੱਬ ਕੇ ਸੇਵਾ ਕਰ ਲੋ, ਮੌਕਾ ਫੇਰ ਨਹੀਂ ਹੱਥ ਆਉਣਾ। ਫੁੱਲੋ ਮਿੱਠੀ ਦਾ ਰੁੱਸਿਆ ਰਾਜਾ ਮੁਸ਼ਕਲ ਪਊ ਮਨਾਉਣਾ। ਫੇਰ ਨਾ ਮੈਨੂੰ ਆਖਿਓ ਭਾਈ ਜੀ ਆਹ ਕੀ ਕਰ ਲਿਆ ਤੈਂ।
ਕੀ ਕਰੇਂਗਾ?
अरे मैं यूपी में जाऊं, ऐसी आएगी, ਮੁੜ ਕੇ ਪੇਕੇ नहीं जाएगी।
ਜੇ ਚਲੀ ਗਈ ਤਾਂ?
चली गई तो वापस नहीं आएगी भाई। ਨੀ ਮੇਰੀ ਓ ਭਾਬੀ ਓ, ਸਾਂਝਾ ਬਿੱਲਾ ਮੈਂ।
ਨੀ ਜਠਾਣੀਏ, ਜੇਠ ਨੂੰ ਵਿਗਾੜ ਦਿੱਤਾ ਤੂੰ।
ਨੀ ਦਰਾਣੀਏ, ਜੇਠ ਨੂੰ ਵਿਗਾੜ ਦਿੱਤਾ ਤੂੰ।
ਨਹੀਂ ਮੇਰੀ ਉਹ ਭਾਬੀ, ਉਹ ਜੇਠ ਪਹਿਲਾਂ ਹੀ ਵਿਗੜਿਆ ਸੀ।